ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਨਾਰਲੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਦੋਸਤੋ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਆ ਪਿੰਡ ਨਾਰਲੀ ਦੀ। ਖਾਲੜਾ ਪਿੰਡ ਬਿਲਕੁਲ ਨਜ਼ਦੀਕ। ਤੇ ਵੀਰ ਰਵੀ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ। ਪਸ਼ੂ ਦੋਸਤੋ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਤੇ ਬਿਲਕੁਲ ਬਾਰਡਰ ਵੀ ਜਿਹੜਾ ਦੋਸਤੋ ਹਿੰਦੁਸਤਾਨ ਪਾਕਿਸਤਾਨ ਬਾਰਡਰ ਬਿਲਕੁਲ ਨਜ਼ਦੀਕ ਰਹਿ ਜਾਂਦਾ। ਖਾਲੜਾ ਪਿੰਡ ਤਕਰੀਬਨ ਕੋਈ ਕਿਲੋ ਡੇਢ ਦੋ ਕਿਲੋਮੀਟਰ ਦੀ ਦੂਰੀ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਨਾਰਲੀ ਕਰਨੀ ਹੈ। ਅੱਜ ਇਸ ਵੀਡੀਓ ਦੇ ਵਿੱਚ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋਵੇਂ ਸੂਏ ਸਵਾਏ ਆ ਦੋਸਤੋ, ਸੂਏ ਪਸ਼ੂ ਆ। ਇੱਕ ਮੱਝ ਦਿਖਾ ਦਾਂਗੇ ਤੁਹਾਨੂੰ, ਚੰਗੇ ਦੁੱਧ ਚੰਗੇ ਮਿਲਕ ਤੇ ਚੱਲ ਰਹੀ ਆ। ਇੱਕ ਵਹਿੜ ਦਿਖਾਵਾਂਗੇ, ਠੀਕ ਆ ਜੀ, ਵਹਿੜ ਵੀ ਚੰਗੇ ਮਿਲਕ ਤੇ ਚੱਲ ਰਹੀ ਆ, ਠੀਕ ਆ ਜੀ। ਤੇ ਬਾਕੀ ਆਪਣੇ ਸਾਰੇ ਭੈਣ ਭਰਾਵਾਂ ਸੱਜਣਾਂ ਨੂੰ ਜਿਹੜੀ ਅਪੀਲ ਹੁੰਦੀ ਆ ਹਰ ਵਾਰ ਦੀ ਤਰ੍ਹਾਂ ਵੀ ਜਿਹੜਾ ਪਸ਼ੂ ਦੋਸਤੋ ਤੁਸੀਂ ਸੂਇਆ ਸਵਾਇਆ ਲੈਂਦੇ ਜੇ, ਦੋ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਤੇ ਜੇਕਰ ਕੋਈ ਗੱਭਣ ਪਸ਼ੂ ਆਪਣੀ ਵੀਡੀਓ ਤੇ ਕੋਈ ਵੀਰ ਖਰੀਦਦਾਰੀ ਕਰਦਾ ਤੇ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ ਗਿਆਰਾਂ ਮਈ ਆ ਤੇ ਸ਼ਾਮ ਦਾ ਕੋਈ ਸਮਾਂ ਹੈਗਾ ਦੋਸਤੋ ਸਾਢੇ ਪੰਜ ਪੌਣੇ ਛੇ ਵਜੇ ਦਾ। ਆਓ ਕਰਦੇ ਆ ਗੱਲਬਾਤ ਵੀਰ ਰਵੀ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰੇ?
ਹਾਂਜੀ ਸੰਧੂ ਸਾਹਿਬ, ਵਧੀਆ ਠੀਕ ਠਾਕ ਜੀ।
ਅੱਛਾ ਵੀਰ ਰਵੀ, ਵੈਸੇ ਵੀਡੀਓ ਆਪਾਂ ਪਹਿਲੀ ਵਾਰ ਪਾ ਰਹੇ ਆ, ਪਹਿਲਾਂ ਵੀ ਚਲੋ ਆਪਾਂ ਵੀਡੀਓ ਪਾਈਆਂ ਸੀ ਆਪਣੇ, ਠੀਕ ਆ ਜੀ, ਆਪਣੇ ਘਰਾਂ ਦੇ ਵਿੱਚੋਂ ਹੀ।
ਹਾਂਜੀ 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 ਹਾਂਜੀ।
ਤੇ ਤਕਰੀਬਨ ਪਸ਼ੂ ਜਿਹੜੇ ਆ ਸੇਲ ਪਰਚੇਜ ਵਾਲੇ ਆਉਂਦੇ ਰਹਿੰਦੇ ਆ।
ਰੋਜ਼ ਭਾਈ ਆਉਂਦੇ ਰਹਿੰਦੇ ਜੀ ਆਪਣੇ ਕੋਲ, ਇੱਕ ਦੋ ਡੰਗਰ ਆਮ ਮਿਲ ਜਾਂਦੇ ਪਸ਼ੂ ਜੀ।
ਠੀਕ ਹੈ ਜੀ, ਠੀਕ ਆ,
ਹਾਂਜੀ ਹਾਂਜੀ। ਚੰਗੀਆਂ ਗਾਵਾਂ ਲਈਦੀਆਂ ਜੀ ਤੇ ਵਧੀਆ ਮੱਝਾਂ ਲਈਦੀਆਂ ਜੀ, ਜਿੰਨੀ ਜੋਗੇ ਆਪਾਂ ਗਏ ਜੀ।
ਆ ਬਿਲਕੁਲ ਠੀਕ ਹੈ ਜੀ, ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਕੋਸ਼ਿਸ਼ ਇਹੋ ਰਹਿੰਦੀ ਆ ਵੀ ਚਲੋ ਚੰਗਾ ਪਸ਼ੂ ਲਿਆ ਕੇ ਚੰਗਾ ਗਾਹਕ ਨੂੰ ਦਿੱਤਾ ਜਾਵੇ।
ਚੰਗਾ ਚੰਗਾ ਜੀ, ਚੰਗਾ ਚੰਗਾ। ਹਾਂਜੀ ਹਾਂਜੀ। ਉਹ ਸਾਡੀ ਇੱਕ ਰੀਝ ਸੀ ਵੀ ਚਲੋ ਅਸੀਂ ਵੇਚਣੀ ਹੈ ਜੀ ਗਊ, ਜਰਸੀ ਲਈ ਸੀ ਤੇ ਅਸੀਂ ਚਲੋ ਆਪਣਾ ਘਰ ਨਾਲ ਟੱਚ ਹੀ ਜੁੜਦੇ ਆ ਤੇ ਫਿਰ ਇਸ ਕਰਕੇ ਵੇਚਿਆ ਕਰਦੇ ਆ ਜੀ।
ਬਿਲਕੁਲ, ਹਾਂਜੀ ਹਾਂਜੀ, ਆ ਸਾਰਿਆਂ ਨੂੰ ਦਿਖਾਇਆ ਜਾਵੇ ਬਸ। ਬਿਲਕੁਲ ਬਿਲਕੁਲ ਸਹੀ ਗੱਲ ਆ, ਬਿਲਕੁਲ ਬਿਲਕੁਲ। ਲਓ ਦੋਸਤੋ, ਮਾਲ ਡੰਗਰ ਦੇ ਵਿੱਚ ਪਿੰਡ ਨਾਰਲੀ ਦਾ ਵੀ ਕਾਫੀ ਪਿਛੋਕੜ ਆ, ਕਿਉਂਕਿ ਬਹੁਤ ਪੰਜਾਬ ਤੇ ਜਦੋਂ ਪਾਕਿਸਤਾਨ ਦੀ ਵੰਡ ਹੋਈ ਹੈ, ਹਿੰਦੁਸਤਾਨ ਪਾਕਿਸਤਾਨ ਦੀ ਵੰਡ ਦੇ ਸਮੇਂ ਕਾਫੀ ਪਸ਼ੂ ਜਿਹੜਾ ਦੋਸਤੋ ਚਾਹੇ niliravi ਦਾ, ਚਾਹੇ ਚੰਗੇ ਬਰੀਡ ਦੀ ਗੱਲ ਕਰ ਲਈਏ, ਚੰਗੇ ਰਵੇ ਦੀ ਗੱਲ ਕਰ ਲਈਏ, ਠੀਕ ਆ।
ਬਾਕੀ niliravi ਦਾ ਗਾੜਿਆ ਨਾਰਲੀ।
ਤੇ ਬਾਕੀ ਇਹ niliravi ਦਾ ਵੀ ਖਾਸ ਤੌਰ ਤੇ ਆਪਾਂ ਦੇਖੀਏ niliravi ਦਾ ਗਾੜਾ, ਠੀਕ ਆ ਜੀ, ਚੰਗੇ ਰਵੇ ਦਾ niliravi ਦਾ ਗਾੜਾ, ਠੀਕ ਆ ਜੀ। ਤੇ ਬੂਰਾ ਨਾਰਲੀ ਵੀ ਇਸੇ ਪਿੰਡ ਦੀ ਜਿਹੜੀ ਦੇਣ ਆ, ਇਸੇ ਪਿੰਡ ਦੇ ਵਿੱਚੋਂ ਦੋਸਤੋ ਜੰਮਿਆ ਪਲਿਆ ਤੇ ਵੱਡਾ ਹੋਇਆ। ਤੇ ਬੂਰੇ ਨਾਰਲੀ ਵਾਲਾ ਮਾਲੀ ਜਿਹੜਾ ਦੋਸਤੋ ਬੂਰਾ ਮਾਲੀ ਆ, ਉਹਨੂੰ ਵੀ ਕਾਫੀ ਵੀਰ ਜਾਣਦੇ ਆ ਤੇ ਕਾਫੀ ਚੰਗੀਆਂ ਝੋਟੀਆਂ, ਕਾਫੀ ਚੰਗੀਆਂ ਕੱਟੀਆਂ ਨੂੰ ਉਹਨੇ ਜਨਮ ਦਿੱਤਾ ਤੇ ਵਧੀਆ ਵਧੀਆ ਚੰਗੇ ਮਿਲਕ ਰਿਕਾਰਡ ਤੇ ਉਹ ਵੀ ਚੱਲ ਰਹੀਆਂ, ਠੀਕ ਆ। ਤੇ ਅੱਛਾ ਵੀਰ ਰਵੀ, ਅੱਜ ਆਪਾਂ ਵੀਰੇ ਜਿਹੜੇ ਦੋ ਪਸ਼ੂ ਦਿਖਾਉਣੇ ਆ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰ ਲਈਏ।
ਹਾਂਜੀ, ਦੂਜਾ ਸੂਆ ਜੀ ਵੈੜ ਸੰਧੂ ਸਾਹਿਬ ਏ ਤੇ ਬਹੁਤ ਸੀਲ ਠੰਡੀ ਹੈ ਜੀ ਤੇ ਇਹ ਥੱਲੇ ਹੁਣ ਇਸ ਵਕਤ ਜਿਹੜਾ ਦੁੱਧ ਤਿਆਰ ਉਹ ਵੀਹ ਕਿੱਲੋ ਤਿਆਰ ਵਾ।
ਠੀਕ ਹੈ ਜੀ, ਹਾਂਜੀ
ਕੋਈ ਆਪਣੀ ਤਸੱਲੀ ਕਰੇ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਪੂਰਾ ਵੀਹ ਕਿੱਲੋ ਪ੍ਰੋਪਰ ਤਿਆਰ ਹੈ।
ਜੀ,
ਤੇ ਪਹਿਲਾਂ ਇਹਨੇ ਬਾਈ ਤੇਈ ਕਿੱਲੋ ਦੁੱਧ ਦਿੱਤਾ ਵਾ।
ਪਹਿਲਣ ਨੇ।
ਹਾਂਜੀ, ਆਪਣੇ ਟੱਚ 'ਚੋਂ ਆਪਣੇ ਬੰਦਿਆਂ ਕੋ ਆਪਾਂ ਲਈ ਆ ਇਹ।
ਠੀਕ ਹੈ ਜੀ,
ਐ ਕੀ ਤਵਾਸ ਕਰਦੇ, ਗਰਮੀ 'ਚ ਵੀ ਪੰਜੀ ਪਲੱਸ ਜਾਊਗੀ। ਤੇ ਮਗਰ ਇਹਦੇ ਵੱਛਾ ਜੇ, ਚਾਰ ਦਿਨ ਦੀ ਇਹ ਸੂਈ ਜੇ, ਆ ਨਾੜੂ ਨਾਲ ਜਿਹਦੇ ਵੇਖ ਲਓ।
ਠੀਕ ਹੈ ਜੀ। ਲਓ ਜੀ, ਲਓ ਦੋਸਤੋ, ਚੌਂਕ ਦਿਨਾਂ ਦਾ ਸਮਾਂ ਹੋਇਆ, ਨਾੜੂ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਨਾੜੂ ਨਾਲ ਆ ਬੱਚੇ ਦੇ।
ਹਾਂਜੀ, ਨਾਲ ਨਾਲ ਬਿਲਕੁਲ ਬਿਲਕੁਲ।
ਸੋ ਚੌਂਕ ਦਿਨਾਂ ਦੀ ਸੂਈ ਦੇ ਥੱਲੇ ਚਾਹੇ ਕੋਈ ਵੀਰ ਬੌਲਾ ਚਾਹੇ ਕੱਚਾ ਬੌਲਾ, ਬੌਲਾ ਮੰਨ ਕੇ ਤੁਸੀਂ, ਠੀਕ ਆ ਜੀ, ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ,
ਵੀਹ ਕਿੱਲੋ ਜਿਹੜਾ ਹੁਣ ਬਿਲਕੁਲ ਰੈਡੀ ਆ ਜੀ।
ਬਿਲਕੁਲ ਪ੍ਰੋਪਰ ਰੈਡੀ ਹੈ ਜੀ ਵੀਹ ਕਿੱਲੋ। ਠੀਕ ਆ, ਆਪਾਂ ਇੱਥੇ ਵੀਹ ਕਿੱਲੋ ਦੀ ਤਸੱਲੀ ਕਰਾ ਕੇ ਦਵਾਂਗੇ, ਕਿਉਂਕਿ ਪੈਸੇ ਲੈਣੇ ਆ ਆਪਾਂ ਤੇ ਦੁੱਧ ਵੀ ਆਪਾਂ ਮਿਣ ਕੇ ਦੇਣਾ ਅਗਲੇ ਨੂੰ।
ਠੀਕ ਹੈ ਜੀ, ਸਹੀ ਆ, ਬਿਲਕੁਲ ਜੀ, ਬਿਲਕੁਲ ਸਹੀ ਹੈ,
ਜੇ ਨੋਟ ਪਾਟ ਹੈ ਆਪਾਂ ਕੱਢ ਦੇਣਾ ਵਾ, ਤੇ ਜੇ ਉਹ ਕਿੱਲੋ ਘੱਟ ਤੇ ਛੱਡ ਜਾਣਾ, ਆਪਾਂ ਨੂੰ ਕੋਈ ਗੁੱਸਾ ਨਹੀਂ ਇਹਦੇ 'ਚ।
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਬਿਲਕੁਲ ਸਾਫ ਸੁਥਰਾ ਵੀਰ ਦਾ ਕੰਮ ਆ, ਠੀਕ ਆ। ਤੇ ਵੀਹ ਕਿਲੋ ਹੁਣ ਜਿਹੜਾ ਦੋਸਤੋ ਮੌਕੇ ਤੇ ਬਿਲਕੁਲ ਹਾਜ਼ਰ ਆ, ਤਿਆਰ ਆ। ਅੱਗੇ ਚੰਗੀ ਸੇਵਾ ਕਰੋਗੇ ਦੋਸਤੋ, ਪਹਿਲੇ ਸੂਬੇ ਜਿਹੜਾ ਬਾਈ ਤੇਈ ਤੇਈ ਲੀਟਰ ਦੀ ਮਿਲਕਿੰਗ ਕਰਵਾਈ ਐ ਇਸ ਵੈੜ ਦੇ। ਬਾਕੀ ਥਣਾਂ ਦੀ ਇੱਕ ਵਾਰੀ ਕੁਆਲਿਟੀ ਆ, ਉਹ ਤੁਹਾਨੂੰ ਆਪਾਂ ਦਿਖਾਉਣੇ ਆ, ਦੇਖੋ ਜੀ, ਠੀਕ ਆ। ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆ, ਰੁਕ ਰੁਕ ਦਾ ਥਣ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਹੱਥੀ ਚਵਾਈ ਵਾਲਾ ਥਣ ਲੱਗਾ ਵੈੜ ਨੂੰ, ਠੀਕ ਆ। ਸੋ ਚਾਰੇ ਥਣ ਵਿਥ ਵਿਰਲ ਬਿਲਕੁਲ ਸਪੇਸ ਵੰਡ ਜਿੰਨੀ ਆ ਉਹ ਤੁਸੀਂ ਆ ਵੇਖ ਕੇ ਚੈੱਕ ਕਰੋ, ਸੋਹਣੀ ਵੰਡ ਆ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਚਵਾਈ ਤੁਸੀਂ ਜਿਹੜੀ ਈਜ਼ੀਲੀ ਕਰ ਸਕਦੇ ਜੀ, ਠੀਕ ਆ। ਸੋ ਵੀਹ ਕਿਲੋ ਦੁੱਧ ਆ, ਠੀਕ ਆ। ਤੇ ਬਾਕੀ ਇੱਕ ਵਾਰੀ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਕ੍ਰੋਸ ਅੰਗ ਦੇ ਵਿੱਚ ਜਿਵੇਂ ਦੋਸਤੋ ਅੱਗੇ ਸੀਜ਼ਨ ਨੂੰ ਵੇਖਦੇ ਹੋਏ ਬਿਲਕੁਲ ਪਸ਼ੂ ਚੱਲਦਾ, ਉਹੋ ਜਿਹਾ ਪਸ਼ੂ ਅੱਗੋਂ ਖਰੀਦਦਾਰੀ ਹੁੰਦੀ ਆ। ਲੈ ਵੀ ਵੀਰ ਰਵੀ, ਇੱਕ ਵਾਰੀ ਖੋਲ ਕੇ ਇਹਨੂੰ ਤੋੜ ਕੇ ਦਿਖਾਈਏ ਮਾੜਾ ਜਿਹਾ।
ਲਓ ਜੀ ਮਹਾਰਾਜ, ਚਲੋ।
ਬਾਕੀ ਪਿੰਡੇ ਪੁੰਡੇ ਦੀ ਨਿੱਗਰ ਆ ਦੋਸਤੋ, ਜੇ ਲੇਵੇ ਦੀ ਗੱਲ ਕਰੀਏ ਬਿਲਕੁਲ ਲੇਵੇ ਦੀ ਵੀ ਪੂਰੀ ਨਿੱਗਰ, ਕੰਪੈਕਟ ਜਿਹਾ ਅਡਰ ਆ, ਜਿਵੇਂ ਇੱਕ ਆਪਾਂ ਬਰੀਡ ਵਾਲੀਆਂ ਨਾਰਮਲੀ ਵਹਿੜਾਂ ਨੂੰ ਅਡਰ ਦੇਖਦੇ ਆ। ਸੋ ਹਾਈਟ ਕੱਦ ਇਸ ਵਹਿੜ ਦਾ ਫੁੱਲ ਵੱਡਾ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਸੋ ਪੂਰੀ ਰਾਜੀ ਆ ਦੋਸਤੋ, ਪਿੱਠ ਪੁੜੇ ਤੋਂ ਤੁਸੀਂ ਵੇਖ ਕੇ ਅੰਦਾਜ਼ਾ ਲਾ ਸਕਦੇ ਜੇ, ਉੱਪਰੋਂ ਵੀ ਬਿਲਕੁਲ ਫਲੈਟ ਆ, ਠੀਕ ਆ। ਬਾਕੀ ਫੇਸ ਕੁਆਲਿਟੀ ਚੰਗੀ ਆ, ਛੋਟੇ ਕੰਨ, ਬਿਲਕੁਲ ਛੋਟਾ ਜਿਹਾ ਫੇਸ, ਪਤਲਾ ਫੇਸ। ਬਾਕੀ ਪੁੱਠੇ ਪੱਠੇ ਤੋਂ ਬਹੁਤ ਸੋਹਣੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਸੋਹਣੀ ਅਡਰ ਦੀ ਕੁਆਲਿਟੀ ਆ। ਤੇ ਵਿੱਚ ਦੋਸਤੋ ਕੁਝ ਧਾਰਾਂ ਮਾਰ ਕੇ ਜਾਂ ਵਿੱਚ ਚਵਾਈ ਕਰਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਪਸ਼ੂ ਜ਼ਰੂਰ ਦਿਖਾ ਦਾਂਗੇ। ਇਹ ਉਹਨਾਂ ਵੀਰਾਂ ਲਈ ਆ ਵੀ ਜਿਹੜੇ ਦੂਰੋਂ ਨੇੜਿਓਂ ਕੋਈ ਸੌਦਾ ਕਰਦੇ ਆ ਜਾਂ ਨਹੀਂ ਪਹੁੰਚ ਕਰ ਸਕਦੇ, ਪਰ ਉਹਨਾਂ ਨੂੰ ਵੀ ਆਪਣੀ ਇੱਕ ਰਿਕੁਐਸਟ ਆ ਵੀ ਬਿਲਕੁਲ ਇੱਕ ਟਾਈਮ ਤੁਸੀਂ ਵੀਡੀਓ ਕਾਲ ਤੇ ਵੇਖ ਲਈ ਆ, ਚਾਹੇ ਇੱਕ ਟਾਈਮ ਤੇ ਚਵਾ ਲਈ ਆ, ਦੂਜੇ ਟਾਈਮ ਤੇ ਆਪਣੀ ਚੋ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆ ਲਓ, ਸੋ ਸਪੇਸ ਵੰਡ ਵੇਖੋ ਕਾਫੀ ਸੋਹਣੀ ਦੋਸਤੋ, ਬੈਕ ਸਾਈਡ ਤੋਂ ਵੀ ਬਿਲਕੁਲ ਪੱਧਰ ਵਿਖਾਲਾ।
ਅੱਛਾ ਰਵੀ, ਕੀ ਡਿਮਾਂਡ ਵੀਰੇ ਕਰਦੇ ਆ, ਮੁੱਲ ਕੀ ਰਹੂਗਾ ਇਹਦਾ?
ਡਿਮਾਂਡ ਤੇ ਸੰਧੂ ਸਾਹਿਬ ਤੁਹਾਨੂੰ ਪਤਾ ਜੀ ਅੱਜ ਕੱਲ ਜੋ ਗਊਆਂ ਚੱਲਣ ਦਿਆ ਹੈ, ਪਰ ਆਪਾਂ ਇਹਦੀ ਲੈਣ ਦੇਣ ਵਾਲਾ ਜਿਹੜਾ ਕੰਮ ਕਰਨਾ ਜੀ ਪਚਾਸੀ ਹਜ਼ਾਰ ਰੁਪਈਆ ਲੈਣਾ ਜੀ ਇਹਦਾ, ਜਿਹੜਾ ਲੈ ਲਈ ਲੈਣਾ ਵਾ।
ਹਾਂਜੀ, ਪਚਾਸੀ ਹਜ਼ਾਰ। ਓਕੇ, ਠੀਕ।
ਹਾਂਜੀ, ਤੇ ਬਾਕੀ ਕੋਈ ਨਹੀਂ, ਮਾਨਤਾਨ ਵੀ ਹੋਊਗਾ, ਜਿਹੜਾ ਕੋਈ ਵੀਰ ਆਊ ਆਪਣਾ ਜ਼ਰੂਰ ਮਾਨਤਾਨ ਕਰਾਂਗੇ।
ਹਾਂ, ਨਹੀਂ ਜ਼ਰੂਰ ਕਰਿਓ ਜੇ, ਬਾਕੀ ਪਹਿਲੀ ਵੀਡੀਓ ਆਪਣੀ ਜੋ ਜਿੰਨਾ ਵੀ ਹੋ ਸਕਦਾ ਹੋਇਆ।
ਬਾਕੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ,
ਬਾਕੀ ਬਹੁਤ ਬਹੁਤ ਮੁੱਲ ਜਿਹੜਾ ਜਾਇਜ਼ ਰੱਖਿਆ ਆਪਾਂ ਮੱਛੀ ਦਾ।
ਠੀਕ ਹੈ ਵੀਰ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜਾਇਜ਼।
ਬਿਲਕੁਲ
ਬਾਕੀ ਬਹੁਤ ਆਸ ਕਰਦੇ ਤੋਂ ਦੁੱਧ ਦੀ, ਚੰਗਾ ਦੁੱਧ ਦਊਗੀ ਵੈੜ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਹਜੇ ਕੁਝ ਕੁ ਦਿਨਾਂ ਦੇ ਵਿੱਚ ਹੀ ਆ, ਜਿਵੇਂ ਅੱਜ ਚੌਂਕ ਦਿਨਾਂ ਦੀ ਸੂਈ ਆ ਤੇ ਸ਼ੁਰੂਆਤ ਚੰਗੀ ਕੀਤੀ ਆ, ਠੀਕ ਆ, ਸ਼ੁਰੂਆਤ ਚੰਗੀ ਆ ਤੇ ਪਚਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਆ।
ਹਾਂਜੀ ਵੀ
ਸੋ ਬਾਕੀ ਆਪਣੀ ਤੁਸੀਂ ਸਮਝ ਵੇਖ ਲਿਓ। ਆ ਉਲਟ ਬਹਿਣੇ ਵਾਲੀ ਸਾਈਡ ਤੋਂ ਤੁਹਾਨੂੰ ਜਿਹੜਾ ਥਣ ਆਪਾਂ ਦਿਖਾ ਰਹੇ ਹਾਂ।
ਕੋਈ ਕਿਤੇ ਵਾਧੂ ਮਾਸ ਨਹੀਂ ਲੱਗਾ ਇਹਨੂੰ ਜੀ।
ਠੀਕ ਆ ਜੀ, ਠੀਕ ਆ। ਅੱਛਾ ਰਵੀ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਨਗ ਜਿਹੜਾ ਹੈਗਾ ਮੱਝ, ਇਹ ਵੀ ਤਾਜ਼ੀ ਸੂਈ ਆਪਣੇ ਕੋਲ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਮਹੀਨਾ ਪੂਰਾ ਆ ਗਿਆ ਜੀ।
ਮਹੀਨੇ ਕੁ ਦੀ ਸੂਈ ਆ।
ਹਾਂਜੀ ਹਾਂਜੀ, ਪੂਰਾ ਮਹੀਨਾ ਇਹਨੂੰ ਹੋ ਗਿਆ ਇਹਦੇ, ਕਿਉਂਕਿ ਆਪਾਂ ਕਿਉਂ ਕਿਸੇ ਨੂੰ ਆਖੀਏ ਵੀਹਾਂ ਦਿਨਾਂ ਦੀ ਸੂਈ, ਪੰਜੀਆਂ ਦਿਨਾਂ ਦੀ, ਮਹੀਨਾ ਆ ਗਿਆ ਜੀ ਸੂਈ ਨੂੰ।
ਠੀਕ ਹੈ ਜੀ,
ਮਗਰ ਇਹਦੇ ਕੱਟਾ ਜੀ, ਚੰਗਾ ਦੁੱਧ ਆ ਜੀ, ਤਦ ਕਰਕੇ ਕੱਟਾ ਬਹੁਤ ਜਵਾਨ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਥੱਲੇ ਸੰਧੂ ਸਾਹਿਬ ਜਿਹੜਾ ਮਿਲਕ ਆ ਉਹ ਗਿਆਰਾਂ ਕਿੱਲੋ ਕੋਈ ਮਿਲ ਲੇ ਸਾਡੇ ਕੋਲ, ਤੇ ਜੇ ਇਦਾਂ ਖੜਨੀ ਫਿਰ ਦਸ ਕਿੱਲੋ ਦੀ ਅਸੀਂ ਗਰੰਟੀ ਦੇਵਾਂਗੇ।
ਠੀਕ ਹੈ ਜੀ। ਹੂੰ, ਬਿਲਕੁਲ,
ਠੀਕ ਆ, ਜੇ ਕੋਈ ਸਾਡੀ ਮੈਂ ਜੇ ਕੋਈ ਕਾਜ ਹੋਵੇ ਤੇ ਮੈਂ ਆਪਾਂ ਵਾਪਸ ਆ ਜਾਊਗੀ, ਨਹੀਂ ਤੇ ਇਹ ਤੁਹਾਡਾ ਚੈਨਲ ਤੇ ਸਾਡਾ ਚੱਲਣ ਦੀ ਵੀਡੀਓ, ਆਪਾਂ ਝੂਠ ਤੇ ਮਾਰਨਾ ਨਹੀਂ ਇਸ ਚੀਜ਼ 'ਚ।
ਹਾਂ ਹਾਂ, ਬਿਲਕੁਲ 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 ਜੀ।
ਹਾਂਜੀ,
ਲਓ ਦੋਸਤੋ, ਆਨ ਰਿਕਾਰਡ ਆ ਸਾਰੀ ਗੱਲਬਾਤ, ਠੀਕ ਆ।
ਬਹੁਤ ਕੱਦ ਚੰਗਾ ਤੁਹਾਨੂੰ ਪਤਾ ਲੱਗਾ ਵਾ।
ਤੇ ਕਿਉਂਕਿ ਵੀਰ ਆਪ ਵੀ ਨੌਲੇਜ ਰੱਖਦਾ ਕਾਫੀ, ਬਰੀਡ ਦੀ ਵੀ ਕਾਫੀ ਨੌਲੇਜ ਆ, ਪਿਛੋਕੜ ਜੇਕਰ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਜਿਹੜੇ ਥਾਂ ਤੇ ਦੋਸਤੋ ਬਰੀਡ ਦਾ ਜਨਮ ਹੋਇਆ ਹੋਵੇ, ਠੀਕ ਆ ਜੀ, ਜਾਂ ਜਿੱਥੇ ਬਰੀਡ ਦਾ ਵਾਸਾ ਹੋਵੇ ਚੰਗਾ ਖਾਸਾ, ਉੱਥੇ ਹਰ ਕੋਈ ਬੰਦਾ ਖਿਡਾਰੀ ਹੁੰਦਾ
ਭਾਵੇਂ ਸੰਧੂ ਸਾਹਿਬ ਇਹਨੂੰ ਦਿਹਾੜੀ ਚਾਰ ਵਾਰਾਂ ਮੱਝ ਨੂੰ ਚੋਲੋ, ਏਡੀ ਇਹ ਸੀਲ ਜੇ, ਭਾਵੇਂ ਘੰਟੇ ਘੰਟੇ ਬਾਅਦ ਕੋਈ ਬੱਚਾ ਛੱਡ ਕੇ ਮੱਝ ਚੋਲੇ, ਇਹ ਤੇ ਬਿਲਕੁਲ ਸੀਲ ਸਾਊ ਜੇ, ਕੋਈ ਬਿਲਕੁਲ ਠੰਡੀ ਤੇ ਪੋਲੀ ਬਹੁਤ ਜ਼ਿਆਦੀ, ਜਿਵੇਂ ਗਾਵਾਂ ਪੋਲੀਆਂ ਹੁੰਦੀਆਂ ਏਦਾਂ ਪੋਲੀ ਜੇ।
ਆ। ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਤੁਸੀਂ ਚੱਡੇ ਦੀ ਬਣਤਰ ਵੇਖ ਲਓ ਜਿੱਦਾਂ ਵੀ।
ਆ ਬਣਤਰ ਜਿਹੜੀ ਰਵੀ ਥੋੜੀ ਜੀ ਜਿਵੇਂ ਕੁਦਰਤੀ ਕਹਿ ਲਈਏ, ਚਲੋ ਜਮਾਂਦਰੂ ਆ, ਕੁਦਰਤੀ ਸਟਰਕਚਰ ਜਿਹੜਾ ਲੇਵੇ ਦਾ, ਬਾਕੀ ਕੋਈ ਵਾਧ ਘਾਟ ਅਗਲੇ ਪਿਛਲੇ ਦੀ ਕੋਈ ਵਾਧ ਘਾਟ ਨਹੀਂ ਹੈਗੀ।
ਹਾਂਜੀ ਹਾਂਜੀ, ਕੁਦਰਤੀ ਕੁਦਰਤੀ ਕੁਦਰਤੀ। ਹਾਂਜੀ ਹਾਂਜੀ ਹਾਂਜੀ, ਉਹ ਚਲੋ ਕੁਛ ਨਹੀਂ ਹੈਗੀ ਜੀ ਕੁਛ ਵੀ।
ਠੀਕ ਆ ਜੀ,
ਠੀਕ ਹੈ, ਜੇ ਕੋਈ ਹੁੰਦੀ ਤੇ ਆਪਾਂ ਦੱਸ ਹੀ ਦੇਣਾ ਵੀ ਆਹ ਗੱਲ ਹੈਗੀ ਇਹਦੇ 'ਚ।
ਸਹੀ ਹੈ, ਬਿਲਕੁਲ। ਅਬ ਦੋਸਤੋ ਸੂਬਿਆਂ ਦੇ ਵਿੱਚ ਵੀ ਤੁਸੀਂ ਜਿਹੜੀ ਬਿਲਕੁਲ ਵੇਖ ਸਕਦੇ ਜੇ, ਠੀਕ ਆ ਜੀ, ਮੂੰਹ ਮੱਥਾ, ਫੇਸ ਕੁਆਲਿਟੀ, ਚਿਹਰੇ ਮੋਹਰੇ ਤੋਂ ਤੁਸੀਂ ਦੇਖ ਲਿਓ, ਠੀਕ ਆ।
ਹਾਂਜੀ ਹਾਂਜੀ। ਤੀਜਾ ਸੂਆ ਵੀਰ ਜੀ ਇਹ ਮੱਝ ਜੇ, ਠੀਕ ਆ, ਤੇ ਪਿੰਡ ਸਿੱਧਵਾਂ ਤੋਂ ਮੱਝ ਆਈ ਜੇ, ਆਪਣੇ ਲਾਗੇ ਆ ਪਿੰਡ ਪੈਂਦਾ ਸਿੱਧਵਾਂ, ਠੀਕ ਆ, ਸਿਰਫ ਕਿਲੋਮੀਟਰ ਦੂਰੀ ਦੇ ਆਪਣੇ, ਉਹ ਚੰਗੀ ਤਰ੍ਹਾਂ ਜਾਣੂਗਾ ਵੀਰ ਜੀ ਨਾਲ ਤੋਂ ਆਪਾਂ ਮੱਝ ਲਈ ਆ।
ਹਾਂ, ਠੀਕ ਹੈ, ਆ ਬਿਲਕੁਲ ਜੀ, ਬਿਲਕੁਲ, ਆ ਠੀਕ ਹੈ ਜੀ,
ਤੇ ਬਾਕੀ ਥੱਲੇ ਪੂਰਾ ਵਧੀਆ, ਜਦੋਂ ਮਰਜ਼ੀ ਚੋ, ਜਦੋਂ ਜੀ ਕਰਦਾ ਉਦੋਂ ਥੱਲੇ ਇਹਦੇ ਬਹਿ ਜਾਓ, ਕੋਈ ਇਹੋ ਜਿਹਾ ਚੱਕਰ ਨਹੀਂ ਆ, ਗਾਵਾਂ ਵਾਲਾ ਹੀ ਕੰਮ ਆ ਇਹਦਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। ਅਬ ਦੋਸਤੋ ਮਗਰ ਬੱਚਾ ਜਿਹੜਾ ਮੇਲ ਕਾਫ ਆ, ਕੱਟਾ, ਤੇ ਇੱਕ ਮਹੀਨੇ ਦਾ ਜਿਹੜਾ ਲੱਗ ਸਮ ਸਮਾਂ ਹੋ ਗਿਆ ਸੂਈ ਨੂੰ, ਠੀਕ ਆ।
ਲੋਹਾ ਬੱਚਾ ਜੇ।
ਆ ਲੋਹੇ ਦੇ ਵਿੱਚ ਬੱਚਾ, ਠੀਕ ਆ, ਲੋਹੀ ਬਰੀਡ ਦੇ ਵਿੱਚ ਜਾਂ ਲੋਹੀ ਨਸਲ ਦੇ ਵਿੱਚ। ਬਾਕੀ ਵੇਨ ਵੂਨ ਤੁਸੀਂ ਹਵਾਨੇ ਲੇਵੇ ਤੇ ਵੇਖੋ, ਬਿਲਕੁਲ ਬਰੀਕ ਵੀਰ ਨੂੰ ਕਾਫੀ ਉੱਪਰੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਗਿਆਰਾਂ ਕਿੱਲੋ ਦੁੱਧ। ਆਨਲਾਈਨ ਕੋਈ ਵੀਰ ਸੌਦਾ ਕਰਦਾ ਤਾਂ ਬੇਸ਼ੱਕ ਉੱਥੇ ਵੀਰਾਂ ਦਾ ਵੀ ਕਿੱਲੋ ਖੰਡ ਘੱਟ ਦੱਸ ਕੇ ਦਵਾਂਗੇ, ਕੋਈ ਪਾਈਆ ਖੰਡ ਕਿੱਲੋ ਅਗਲੇ ਦੇ ਘਰ ਜਾ ਕੇ ਵੱਧ ਨਿਕਲੇ, ਠੀਕ ਆ। ਤੇ ਲਿਆਓ ਵੀਰ ਰਵੀ, ਖੋਲ ਕੇ ਤੋਰ ਦਈਏ ਵੀ।
ਲਓ ਜੀ ਮਹਾਰਾਜ।
ਆਹ ਦੇਖੋ ਜੀ, ਠੀਕ ਆ ਜੀ। ਸੋ ਤੋਰਾ ਤੁਸੀਂ ਚੈੱਕ ਕਰ ਲਓ। ਬਾਕੀ ਕੱਦ ਵੱਡੀਆਂ ਮੱਝਾਂ ਦੇ ਵਿੱਚ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਵੱਡੀ ਮੱਝ ਇੱਕ ਹੁੰਦੀ ਆ ਮੀਡੀਅਮ ਹਾਈਟ, ਮੀਡੀਅਮ ਤੋਂ ਜਿਹੜੀ ਦੋਸਤੋ ਉੱਚੀ ਹਾਈਟ ਆ, ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਆ।
ਖੜੀ ਸੰਧੂ ਸਾਹਿਬ ਫੇਰ ਇਹਨੂੰ।
ਹਾਂਜੀ, ਇੱਕ ਵਾਰੀ ਘੁਮਾ ਦਿਓ ਹੋਰ ਜੀ। ਆ ਤੋਰ ਦਿਆ ਅੱਜ ਇੱਕ ਵਾਰੀ ਹੋਰ ਤਸੱਲੀ ਨਾਲ ਦਿਖਾ ਦਈਏ।
ਥੋੜੀ ਡਰ ਜੀ ਹੈ ਭਗਵਾਨ।
ਕੋਈ ਗੱਲ ਨਹੀਂ, ਕੋਈ ਗੱਲ
ਇਹ ਸੰਧੂ ਸਾਹਿਬ ਅੱਜ ਹੀ ਇਹਦੇ ਆਈ ਏ, ਤਦ ਕਰਕੇ ਥੋੜੀ ਡਰ ਜੀ।
ਨਹੀਂ। ਆ ਬਿਲਕੁਲ ਜੀ, ਨਵੀਂ ਥਾਂ ਤੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜੀ, ਠੀਕ ਆ। ਅੱਛਾ, ਇਹਦਾ ਮੁੱਲ ਫਿਰ ਕੀ ਕਰਦੇ ਆ ਵੀਰ, ਕੀ ਡਿਮਾਂਡ ਕੀਤੀ?
ਇਹਦਾ ਮੁੱਲ ਜੀ ਬਿਲਕੁਲ ਜਾਇਜ਼, ਪਝੱਤਰ ਹਜ਼ਾਰ ਰੁਪਈਆ ਮੁੱਲ ਰੱਖਿਆ ਜੀ ਇਹਦਾ, ਬਿਲਕੁਲ ਜਿਹੜਾ ਜਾਇਜ਼, ਤੇ ਉਹ 'ਚੋਂ ਵੀ ਮਾਨਤਾਨ ਕਰਾਂਗੇ ਆਪਾਂ।
ਅੱਛਾ ਜੀ, ਹਾਂ, ਪਝੱਤਰ ਚੋਂ ਵੀ।
ਹਾਂਜੀ, ਪਝੱਤਰ ਚੋਂ ਮਾਨਤਾਨ ਕਰਾਂਗੇ ਸੰਧੂ ਸਾਹਿਬ, ਜੋ ਤੁਸੀਂ ਕਹਿ ਦੋਗੇ ਆਪਾਂ ਉਹ ਕਰ ਦਾਂਗੇ।
ਠੀਕ ਹੈ ਜੀ, ਠੀਕ ਆ। ਚਲੋ ਕੋਈ ਗੱਲ ਨਹੀਂ, ਜਿੰਨਾ ਵੀ ਆਪਣਾ ਕੋਈ ਸੱਜਣ ਵੀਰ ਹੈ, ਕੋਈ ਚਾਹਵਾਨ ਹੋਇਆ ਤਾਂ ਉਹਦੇ ਹਿਸਾਬ ਨਾਲ ਤੁਸੀਂ ਵੇਖ ਲਿਆ ਜੇ।
ਹਾਂਜੀ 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 ਹਾਂਜੀ, ਜਰੂਰ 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 ਭਾਈ, ਜਰੂਰ ਜੀ।
ਲਓ ਦੋਸਤੋ, ਵੈਸੇ ਸੰਪਰਕ ਤੁਸੀਂ ਕਰ ਲਿਓ, ਪਝੱਤਰ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ।
ਬਾਕੀ ਤੁਹਾਨੂੰ ਪਤਾ ਕੱਦ ਕਾਠ ਬਹੁਤ ਮੈਂ ਦਾ ਚੰਗਾ ਲੱਗਾ ਵਾ।
ਸੋ ਵੱਡੀ ਮੱਝ ਆ, ਠੀਕ ਆ ਜੀ। ਮੈਂ ਪਹਿਲਾਂ ਨੋਟ ਕਰਾ ਦਿੱਤਾ, ਕਨਫਰਮ ਇੱਕ ਵਾਰੀ ਫੇਰ ਕਰ ਦਿੰਦੇ ਆ। ਪਸ਼ੂ ਦੋ ਦਿਖਾਇਆ, ਦੋਨੋਂ ਵੱਡੇ ਕੱਦ ਕਾਠ ਦੇ ਆ, ਕੋਈ ਮੀਡੀਅਮ ਜਾਂ ਛੋਟੀ ਦਰਮਿਆਨੀ ਹਾਈਟ ਨਹੀਂ ਗੀ ਇਹਨਾਂ ਪਸ਼ੂਆਂ ਦੀ, ਵੱਡੇ ਕੱਦ ਕਾਠ ਦੇ ਵਿੱਚ। ਤੇ ਬਾਕੀ ਸਥਾਨ ਜਿਹੜੇ ਆ ਦੋਸਤੋ ਸਾਫ ਸਫਾਈ ਵਾਲੇ ਆ, ਕੋਈ ਭੂਰ ਕਿਸੇ ਤਰ੍ਹਾਂ ਕੋਈ ਛੱਟਾ ਨਹੀਂ ਹੈਗਾ ਗਾ, ਕਿਉਂਕਿ ਬਹੁਤੇ ਦੋਸਤੋ ਜੋ ਜਾਣਕਾਰੀ ਦੇਣੀ ਹੁੰਦੀ ਹੈ, ਜੋ ਇਨਫੋਰਮੇਸ਼ਨ ਦੇਣੀ ਆ, ਉਸ ਬਿਹਾਫ ਤੇ ਕਿਸੇ ਵੀਰ ਨੇ ਦੂਰੋਂ ਨੇੜਿਓਂ ਤੁਰਨਾ ਹੁੰਦਾ ਤੇ ਗਲਤ ਜਿਹੜੀ ਇਨਫੋਰਮੇਸ਼ਨ ਨਹੀਂ ਗੀ। ਫਿਲਹਾਲ ਤੁਸੀਂ ਆਪਣੀ ਆਣ ਕੇ ਜਿਹੜੀ ਘਰੇ ਤਸੱਲੀ ਕਰ ਸਕਦੇ ਜੀ, ਠੀਕ ਆ। ਤੇ ਇਹ ਅੱਜ ਦੋ ਨਗ ਸੀ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਹੋਰ ਰਵੀ ਬਾਈ ਕੋਈ ਗੱਲਬਾਤ?
ਬਸ ਜੀ, ਕਿਰਪਾ ਜੀ ਸਤਿਗੁਰ ਦੀ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਮਾਲਕ ਦਾ ਚਾਹੀਦਾ ਜੀ।
ਮਹਾਰਾਜ ਕਰਮਾਂ ਵਾਲੀਆਂ ਹੋਣ ਤੇ ਤੁਰੀਆਂ ਜਾਣ, ਤੁਸੀਂ ਖੁਸ਼ ਤੇ ਅਸੀਂ ਖੁਸ਼, ਤੇ ਅਗਲੇ ਖੜਨ ਵਾਲੇ ਵੀ ਖੁਸ਼ ਰਹਿਣ ਜੀ।
ਆ ਬਸ ਬਸ ਆ ਸਹੀ ਗੱਲ, ਸਾਰੇ ਖੁਸ਼ ਰਹਿਣ ਵੀਰ।
ਹਾਂਜੀ ਹਾਂਜੀ।
ਆ ਵੀ ਦੋਸਤੋ ਫਿਲਹਾਲ ਇਹ ਦੋ ਐਨੀਮਲ ਸੀਗੇ, ਠੀਕ ਆ ਜੀ, ਦੋਨੋਂ ਬਿਲਕੁਲ ਚੰਗੇ ਮਿਲਕ ਤੇ ਚੱਲ ਰਹੇ ਆ। ਬਾਕੀ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਨਾਰਲੀ ਪਿੰਡ ਤੁਸੀਂ ਵਿਜ਼ਿਟ ਕਰਨੀ ਆ, ਖਾਲੜਾ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਇੱਕ ਰਵੀ ਨੰਬਰ ਬੋਲ ਦਈਏ ਆਪਣੇ ਬਾਈ।
ਸਤਾਸੀ ਦੋ ਉਨਾਹਠ ਸਤਵੰਜਾ ਪੰਜ ਸੌ ਚਾਰ, ਸਤਾਸੀ ਦੋ ਉਨਾਹਠ ਸਤਵੰਜਾ ਪੰਜ ਸੌ ਚਾਰ।
ਠੀਕ ਹੈ ਜੀ,
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਰਵੀ, ਪਸ਼ੂ ਵਪਾਰ ਦਾ ਕੰਮ ਆ, ਬਾਕੀ ਪਸ਼ੂ ਆਉਂਦੇ ਰਹਿੰਦੇ ਆ, ਠੀਕ ਆ ਜੀ। ਸੋ ਤੁਸੀਂ ਆਪਣਾ ਟਾਈਮ ਟਾਈਮ ਸਮੇਂ-ਸਮੇਂ ਦੇ ਨਾਲ ਇੱਕ ਕੰਟੈਕਟ ਬਣਾ ਕੇ ਰੱਖ ਲਿਓ, ਆਏ ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਆ ਜੀ। ਸੋ ਬਾਕੀ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।